ਐਕਸ਼ਨ ਕਰ ਲੈਨੇ ਆ। ਉਹ ਵੇ, ਮੈਂ ਕਿਹਾ ਤਾਂ ਵੇਖ ਦਰਖਤ ਕਿੰਨੇ ਸੋਹਣੇ ਲੱਗੇ। ਉਹਦੀ ਭੈਣ ਦੀ ਉਹ ਜੂਮ ਕਿੰਨੀ ਹੋ ਗਈ ਓਏ। ਓਏ ਆ ਜਿਵੇਂ ਨਕਲੀ ਬਣਾ ਕੇ ਖੜਾਈ ਹੁੰਦੀ।
ਦੇਖ ਮੈਂ ਘਰ ਕਿੰਨੇ ਸੋਹਣੇ ਇੱਧਰ ਨੂੰ।
ਹੂੰ ਆ ਪਾਣੀ ਇੱਥੋਂ ਤੱਕ ਹੈ ਮੈਂ ਕਰੇ।
ਆਹ ਸਾਰਾ ਦਰਿਆ ਮੈਂ ਕਿ ਨਹੀਂ ਆਪਾਂ ਦਰਿਆ ਕਰਦੇ। ਹੂੰ ਇਹ ਸਾਰਾ ਦਰਿਆ ਵਾ।
ਹੂੰ ਦੇਖ ਲਾ। ਆਹ ਵੇ ਭੈਣ ਚ ਲੋਕੀ ਕਿਵੇਂ ਬੈਠੇ।
ਪਾਣੀ ਸਾਰਾ ਪਾਣੀ ਕਿੰਨੇ ਲੱਗਾ। ਦੇਖ ਲਈ ਕਿੱਥੇ ਇਹੋ ਜਿਹਾ ਮਾਹੌਲ ਹੋਵੇ ਤੇ ਬਾਏ ਆ ਵੀ ਟਿੱਬੇ ਦਾ ਕਿਤੇ ਵੇਖਣ ਨੂੰ ਨਹੀਂ ਮਿਲਦੇ ਆਪਣੇ।
ਆਪਣੇ ਤਾਂ ਜਮੇ ਹੈ ਨੀ ਨਾਮੋ ਨਿਸ਼ਾਨ ਮਿਟ ਗਿਆ ਨਾ।
ਮੈਂ ਕਿਹਾ ਕੱਚੇ ਜਿਹੇ ਕਰ ਕਿੱਡੇ ਵੱਡੀ ਨਹੀਂ ਦੇਖਣਾ ਮੈਂ ਕਿ ਬੋਲਣਾ ਕਿ ਨਹੀਂ ਓਏ।
ਹੂੰ ਟਿੱਬੇ ਆਪਣੇ ਸੀ ਹੁਣ ਚੱਕ ਤੇ
ਗੈਸ ਲੱਗਾ ਹੋਇਆ ਸਾਡਾ। ਮੈਂ ਕਿਹਾ ਸਾਡਾ ਗੋਬਰ ਗੈਸ ਦੇਖ ਲੈ ਲੈ, ਆਹ ਸਾਡੀ ਕੰਪਨੀ ਦੇ ਗੋਬਰ ਗੈਸ।
ਤਰਪਾਲਾਂ ਹੀ ਵਾਲੇ ਆ।
ਆ ਵੇਲਾ ਹਨਾ ਕੱਚੇ ਘਰ।
ਇੱਕ ਉਹ ਲੱਗਾ ਭੈਣ ਸਾਡੇ ਇੱਧਰ ਪਲਾਂਟ ਕਿੰਨੇ ਲੱਗੇ
ਬਈ ਯਾਰ ਤੁਹਾਡੇ ਮਾਹੌਲ ਵਧੀਆ ਹਨਾ ਇੱਧਰ ਨੂੰ।
ਆਹੋ। ਹੁਣ ਆ ਮੈਂ ਚੱਲ ਵੀ ਕਰਕੇ ਸਾਰੇ ਕ੍ਰਾਸ ਕਰਾ ਦੇਣਾ ਹਨਾ। ਮੈਂ ਤਾਂ ਹੁਣ ਵੇਖਿਆ ਸਾਡੇ ਪਲਾਂਟ ਇੱਧਰ ਨੂੰ ਕਿੰਨੇ ਲੱਗ ਗਏ, ਕੌਣ ਲੱਗ ਗਿਆ।
ਜਹਾਜ਼ ਦਾ ਪਾਣੀ ਖਾਂਦੇ ਨਿਕਲ ਗਿਆ ਜਹਾਜ਼ ਦਾ ਸਾਰਾ।
ਓਏ ਹੋਏ,
ਉਹ ਬੇੜੀ ਓਏ ਪਾਸ।
ਸਾਡੇ ਜਹਾਜ਼ ਆ, ਬੇੜੀ ਨਹੀਂ।
ਹਾਂ ਸਾਡੇ ਪਲਾਂਟ ਕਿੰਨੇ ਲੱਗ ਗਏ ਗੋਬਰ।
ਹਾਂ, ਬਹੁਤ ਲੱਗ ਗਏ।
ਪਹਿਲਾਂ ਨਹੀਂ ਹੁੰਦੇ ਹੈ ਨਾ।
ਹੁਣ ਲੱਗੀ ਜਾਂਦੇ ਸਾਰੇ ਇੱਥੇ ਸਾਡੇ। ਆ ਇਹਨਾਂ ਦੇ ਲੱਗਣ ਲੱਗਾ ਬੂਟੀ ਕੇ।
ਬੂਟੇ ਨੂੰ ਵੀ ਲੱਗਣ ਲੱਗਾ।
ਇਹਦਾ ਬੱਕਰੀਆਂ ਰੱਖ ਕੇ ਲਾਉਣ ਲੱਗੇ। ਬੱਕਰੀਆਂ ਦਾ ਨਹੀਂ ਪਲਾਟ ਦਾ। ਸਾਡੇ ਇੱਕ ਮੱਝ ਲਵਾ ਦੇ।